ਅੱਜ ਸਿੱਧੂ ਮੂਸੇਵਾਲੇ ਦੇ ਮਾਮੇ ਦਾ ਮੁੰਡਾ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਾਈਵ ਆਇਆ ਲਾਈਵ ਆਉਣ ਦਾ ਕਾਰਨ ਸੀ ਕੁਝ ਲੋਕਾਂ ਵੱਲੋਂ ਸਿੱਧੂ ਮੂਸੇਵਾਲੇ ਦੇ ਨਾਮ ਤੇ ਠੱਗੀ ਮਾਰਨ ਵਾਲਿਆਂ ਬਾਰੇ ਲੋਕਾਂ ਨੂੰ ਸੁਚੇਤ ਕਰਨਾ ਪਰ ਲਾਈਵ ਦੌਰਾਨ ਲੋਕਾਂ ਵੱਲੋਂ ਜਦੋਂ ਸਿੱਧੂ ਮੂਸੇਵਾਲੇ ਦੇ ਸਿੰਗਰ ਯਾਰ ਅਮਰਤਮਾਨ ਤੇ ਆਰਨੇਤ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਬਾਰੇ ਵੀ ਦੱਸਿਆ ਕਿ ਇਹਨਾਂ ਵਿੱਚੋਂ ਕਿਸ ਨੇ ਗਦਾਰੀ ਕੀਤੀ ਤੇ ਕੌਣ ਹੁਣ ਵੀ ਪਰਿਵਾਰ ਨਾਲ ਖੜਾ ਹੈ ਇਸ ਤੇ ਨਾਲ ਹੀ ਸਿੱਧੂ ਮੂਸੇਵਾਲਾ ਤੇ ਹੋਏ ਹਮਲੇ ਬਾਰੇ ਵੀ ਦੱਸਿਆ ਪੂਰੀ ਵੀਡੀਓ ਨੂੰ ਆਖਿਰ ਤੱਕ ਜਰੂਰ ਦੇਖਿਓ ਤੇ ਹੋਰਾਂ ਨਾਲ ਵੀ ਸ਼ੇਅਰ ਜਰੂਰ ਕਰਿਓ ਸੋਨ ਉਸਾ ਨੂੰ ਬਤਾਣਾ ਮੈਨੂੰ ਜਿੰਨੇ ਵੀ ਭਰਾ ਵੀਰ ਜਿੰਨੇ ਵੀ ਜਾਣਦੇ ਆ ਮੇਰੇ ਭਰਾ ਕਰਕੇ ਜਾਣਦੇ ਆ ਸਿੱਧੂ ਕਰਕੇ ਹਨ ਪਰ ਵਿੱਚ ਬੜੀਆਂ ਲੀਰਾਂ ਤੇ ਪੀਰਾਂ ਬੜੇ ਭੌਂਕੀ ਜਾਂਦੇ ਆ ਕੋਈ ਕਹਿੰਦਾ ਮੈਂ ਮਾਮੇ ਦਾ ਮੁੰਡਾ ਕੋਈ ਕਹਿੰਦਾ ਮਾਪੂਆ ਦਾ ਮੁੰਡਾ ਵੀਰੇ ਸਿੱਧੂ ਦੇ ਦੋ ਮਾਸੀਆਂ ਨੇ ਉਹਦੀ ਪੂਆ ਕੋਈ ਨਹੀਂ ਹੈਗੀ ਸਕੀ ਦੋ ਹੀ ਮਾਸੀਆਂ ਨੇ ਉਹਦੇ ਇੱਕ ਉਹਦੇ ਮਾਮਾ ਵਾਪੂ ਪੂਰਾ ਹੋ ਗਿਆ ਅਸੀਂ ਦੋ ਭਰਾ ਔਰ ਕੋਈ ਵੀ ਨਹੀਂ ਆਏਗਾ ਕੋਈ ਕੋਸ ਕਹੀ ਜਾਂਦਾ ਕੋਈ ਕੋਸ ਕਹੀ ਜਾਂਦਾ ਪੈਸੇ ਇਕੱਠੇ ਕਰ ਰਹੇ ਆ ਵੀਰੇ ਦੇ ਨਾਂ ਤੇ ਕਿਸੇ ਨੂੰ ਕੋਈ ਵੀ ਪੈਸਾ ਕਾਉਣ ਦੀ ਲੋੜ ਨਹੀਂ ਹੈਗੀ ਮੇਰਾ ਭਰਾ ਬਹੁਤ ਕੁਝ ਛੱਡ ਕੇ ਗਿਆ ਕਰਦੇ ਆ ਵਾਸਤੇ ਨਾ ਕਰਦੇ ਕੋਲੇ ਬਹੁਤ ਕੁਝ ਆ ਕੋਈ ਵੀ ਤੁਹਾਨੂੰ ਕੁਝ ਵੀ ਗੱਪ ਮਾਰੀ ਆਵੇ ਕਿ ਮੈਂ ਤੁਹਾਡਾ ਗਾਣਾ ਕਰਾ ਦੂੰ ਮੈਂ ਤੁਹਾਡਾ ਸ਼ੇਰ ਕਰਾ ਦੂੰ ਮੈਂ ਤੁਹਾਡਾ ਬੋ ਕਰਾ ਦੂੰ ਕੋਈ ਵੀ ਗਾਣਾ ਨਹੀਂ ਕਰਾ ਸਕਦਾ ਕਿਸੇ ਦਾ ਜਿਹਨੇ ਵੀ ਗਾਣਾ ਕਰਨਾ ਸਿੱਧਾ ਘਰੇ ਜਾ ਕੇ ਕੰਟੈਕਟ ਕਰੋ ਠੀਕ ਹੈ ਜੇ ਕੋਈ ਚੱਜ ਦਾ ਹੋਇਆ ਬੰਦਾ ਡਿਜੀਟਲ ਟੈਲੈਂਟ ਹੋਇਆ ਉਹਨੂੰ ਘਰ ਦੇ ਮਨਾ ਹੀ ਕਰਦੇ ਜਾਂ ਜਿਹੜੀ ਮੈਨੇਜਮੈਂਟ ਆ ਉਹਦੇ ਨਾਲ ਗੱਲ ਕਰੋ ਹਨਾ ਨਾਟਕਿਆਂ ਨੂੰ ਰਿਕਾਰਡ ਤੇ ਗਾਣੇ ਕਰਦੇ ਆ ਉਹ ਵੀਰੇ ਨੇ ਨਵੇਂ ਸਿੰਗਰਾਂ ਵਾਸਤੇ ਖੋਲ੍ਹਿਆ ਸੀ ਜੇ ਨਵੇਂ ਆਰਟਿਸਟਾਂ ਵਾਸਤੇ ਜਨਾ ਅਮਰਤਮਾਨ ਨੇ ਯੂਜ਼ ਕੀਤਾ ਵੀਰੇ ਆਰਨੀਤ ਨੇ ਨਹੀਂ ਕੀਤਾ ਅਮਰਤਮਾਨ ਨੇ ਯੂਜ਼ ਕੀਤਾ ਬਿਲਕੁਲ ਕੀਤਾ ਅੱਜ ਕੱਲ ਆਉਂਦਾ ਹੀ ਨਹੀਂ ਲੀਕ ਸਾਲਾ ਪਹਿਲਾਂ ਭਰਾ ਭਰਾ ਉਹਦਾ ਗਾਣੇ ਗਾਉਂਦਾ ਮੰਤਰੀ ਮੇਰੇ ਯਾਰ ਯਾਰ ਤਾਂ ਤੇਰਾ ਸਿੱਧੂ ਵੀ ਸੀ ਬਣਿਆ ਉਹਦੇ ਲਈ ਤਾਂ ਕੁਝ ਕੀਤਾ ਨਹੀਂ ਨਾ ਤੇ ਯਾਰਾਂ ਨੇ ਕੁਝ ਕੀਤਾ ਆਰ ਨੇ ਤਾਂ ਨਹੀਂ ਯੂਜ਼ ਕੀਤਾ ਡਾਲ ਨੇ ਉਹ ਜਿੰਨੇ ਜੋਗਾ ਸੀਗਾ ਉਹ ਖੜੀ ਐ ਹੁਣ ਵੀ ਕਰਦੇ ਆਂ ਦੀ ਸੁਣਦਾ ਬਹੁਤ ਜੁੱਤ ਕਰਦਾ ਅੱਦੇ ਬੋਲ ਤੇ ਭੱਜਿਆ ਆਉਂਦਾ ਹੋਰ ਬਹੁਤ ਬੰਦੇ ਨੇ ਜਿਨ੍ਹਾਂ ਨੇ ਚੂਜ਼ ਕੀਤਾ ਜਾਂਨੇ ਉਹ ਤਾਂ ਚੱਲ ਆਰਟਿਸਟ ਹੈਗੇ ਉਹਨਾਂ ਨੂੰ ਤਾਂ ਆਪ ਨੂੰ ਵੀ ਚਾਰ ਫਰਾ ਜਾਣਦੇ ਆ ਉਹ ਜਿਹੜੀਆਂ ਉਹੀ ਲੀਰਾਂ ਤੁਰੀਆਂ ਫਿਰਦੀਆਂ ਨੇ ਉਹੀ ਕਹਿੰਦਾ ਮੈਂ ਸਿੱਧੂ ਨਾਣਾ ਕੀਤਾ ਮੈਂ ਤੇਤੂ ਨਾ ਕੀਤਾ ਕਿਸੇ ਨੇ ਕੁਝ ਨਹੀਂ ਕੀਤਾ ਸਭ ਛੱਡਿਆ ਜਿ ਪੁੱਛਿਆਂ ਦੇ ਦੇ ਕੇ ਬਾਹਰ ਨੂੰ ਭੱਜ ਗਏ ਗੱਨਵੇਂ ਨੇ ਕਾਦੇ ਨਹੀਂ ਘਟਨੇ ਗਏ ਨਹੀਂ ਜਾਣ ਗੱਨਵੇਂ ਨਹੀਂ ਘਟੇ ਗੱਨਵੇਂ ਬਹੁਤ ਨੇ ਸੁੱਖ ਨਾਲ ਗੱਨਵੇਂ ਆਪਣੇ ਕੋਲ 14 15 ਨੇ ਹੋਰ 14 15 ਤਾਂ ਪੱਕੀ ਆ ਹੋਰ ਜਿਹੜੀ ਬਾਹਰ ਸਿਕਿਉਰਿਟੀ ਹੈਗੀ ਆ ਸਰਕਾਰ ਵੱਲੋਂ ਦਿੱਤੀ ਹੋਈ ਆ ਬਹੁਤ ਆ ਗੱਨਵੇਂ ਨਹੀਂ ਘਟੇ ਜਾਣ ਗੱਨਵੇਂ ਵਾਧੂ ਆ ਕਿਸੇ ਤੋਂ ਡਰਨ ਦੀ ਲੋੜ ਨਹੀਂ ਜੇ ਕਿਸੇ ਬੰਦੇ ਨੇ ਵੀ ਸਿੱਧੂ ਦਾ ਨਾਮ ਲੈ ਕੇ ਕਿਸੇ ਤੋਂ ਪੈਸੇ ਲਏ ਆ ਚਾਹੇ ਕਿਸੇ ਕੁੜੀ ਤੋਂ ਲਏ ਆ ਚਾਹੇ ਕਿਸੇ ਮੁੰਡੇ ਤੋਂ ਲਏ ਆ ਤਾਂ ਭਾਵੇਂ ਮੈਨੂੰ ਦੱਸ ਦਿਓ ਉਹ ਮੈਂ ਕਰਿਆ ਜੀ ਸਿੱਧਾ ਕਰਿਆ ਕਿ ਮੇਰੇ ਭੂਆ ਕੋਪੜ ਨੂੰ ਮਿਲੂ ਉਹਨਾਂ ਨੂੰ ਦੱਸੋ ਜਿਹੜੇ ਤੁਹਾਡੇ ਕੋਲ ਪ੍ਰੂਫ ਆ ਜਿਹੜੇ ਬੰਦੇ ਦੀ ਵੀ ਗਲਤੀ ਹੈ ਭਾਈ ਉਹਨੂੰ ਰਿਮਾਉਂਡ ਦਿਹਾ ਜਿੱਤੀ ਜਾਊ ਚਾਹੇ ਮੈਂ ਵੀ ਆ ਬਈ ਵਚ ਜਾਂਦਾ ਕੋਈ ਬਈ ਉਹ ਤਾਂ ਯਾਰ ਆਪਦੇ ਪ੍ਰਿੰਟ ਸੀਗੇ ਯਾਰ ਹਰ ਕਿਤੇ ਬੰਦਾ ਕਰਨ ਮੈਂ ਨਹੀਂ ਚੱਕ ਸਕਦਾ ਤੈਨੂੰ ਵੀ ਪਤਾ ਭਾਈ ਹੈ ਨਾ ਦੋ ਹੀ ਗਨਵਾਂ ਸੀ ਫਿਰ ਉਹਨ ਘਰੇ ਵੀ ਜ਼ਰੂਰੀ ਸੀ ਨਾ ਭਾਈ ਸਿਕਿਉਰਿਟੀ ਤੇ ਉਹਨਾਂ ਨੇ ਖੋਲੀ ਸੀਗੀ ਦੋ ਚ ਇੱਕ ਮੁੰਡਾ ਬਿਮਾਰ ਸੀਗਾ ਜਾਨ ਠੀਕ ਹੈ ਉਹ ਵੀ ਗੀਗਰ ਦਾ ਵਿਚਾਰ ਫੇਰ ਕੇ ਜਾਣਾ ਸੀਗਾ ਇਹਨਾਂ ਨੇ ਤਾਂ ਧੋਖੇ ਨਾ ਮਾਰੇ ਨੇ ਹਣ ਦੱਸ ਗਏ ਉਹ ਤਾਂ ਫਿਰ ਤਾਂ ਦੱਸ ਦੇਣਾ ਮੇਰੇ ਭਰਾ ਨੂੰ ਲੀਰਾਂ ਕਰਦੇ ਇਹਨਾਂ ਨੂੰ ਪਰ ਫੇਰ ਵੀ ਜੱਟ ਨੇ ਫੇਰ ਕੱਢੇ ਮੋਰੋ ਪਹਿਲਾਂ ਜਿੰਨਾ ਟਾਈਮ ਇਧਰੋਂ ਫੇਰ ਉਹ ਵੀ ਕੀ ਉਹਨਾਂ ਦੀ ਲੀਰਾਂ ਦੀ ਹਿੰਮਤ ਨਹੀਂ ਹੋਈ ਸੀ ਕਿ ਆ ਕੇ ਆਪਣੇ ਭਰਾ ਨੂੰ ਉਂਗਲ ਵੀ ਤਾਂ ਦੇ ਜਦੋਂ ਤਾਂ ਵੈਪਨ ਖਾਲੀ ਹੋ ਗਿਆ ਫੇਰ ਉਹ ਆ ਕੇ ਇਹਦੇ ਬੰਦੇ ਤਾਂ ਕੁਝ ਵੀ ਕਰ ਦਿੰਦੇ ਆ ਕਿਸੇ ਨੂੰ ਵੀ ਘੇਰ ਕੇ ਮਾਰ ਦਿੰਦੇ ਆ ਛੱਡੋ ਇਹ ਗੱਲਾਂ ਤਾਂ ਕਰਨੀਆਂ ਹੀ ਨਹੀਂ ਜਾਣ ਬਸ ਤਾਂ ਜ਼ਰੂਰੀ ਬੇਨਤੀ ਇਹ ਸੀ ਕਿਸੇ ਨੂੰ ਕੋਈ ਵੀ ਕੁੜੀ ਨਾ ਕੋਈ ਮੁੰਡਾ ਕਿਸੇ ਨੂੰ ਪੈਸਾ ਨਾ ਪਾਉ ਕੋਈ ਕਿਸੇ ਨੂੰ ਕੁਝ ਨਾ ਕਰੂ